ਪੰਜਾਬ ਸਰਕਾਰ ਦੇ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਇੱਕੋ ਛੱਤ ਹੇਠ ਵੱਖ-ਵੱਖ ਸੇਵਾਵਾਂ ਮੁਹੱਈਆ ਕਰਾਉਣ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੇ ਲਈ ਲਗਾਏ ਜਾ ਰਹੇ ਕੈਂਪਾਂ ਨੂੰ ਲੈ ਕੇ ਭਰਵਾਂ ਸਹਿਯੋਗ ਮਿਲ ਰਿਹਾ ਹੈ ਅਤੇ ਇਹਨਾਂ ਕੈਂਪਾਂ ਦਾ ਵਧੇਰੇ ਨਾਗਰਿਕ ਲਾਭ ਵੀ ਲੈ ਰਹੇ ਨੇ। ਇਸੇ ਮੌਕੇ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਦੱਸਿਆ ਹੈ ਕਿ ਇਹਨਾਂ ਕੈਂਪਾਂ ਦੇ ਦੌਰਾਨ ਪ੍ਰਾਪਤ ਹੋਣ ਵਾਲੀਆਂ ਸ਼ਿਕਾਇਤਾਂ ਦੇ ਨਿਪਟਾਰੇ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ, ਤਾਂ ਜੋ ਕੋਈ ਵੀ ਨਾਗਰਿਕ ਸੇਵਾਵਾਂ ਹਾਸਲ ਕਰਨ ਤੋਂ ਵਾਂਝਾ ਨਾ ਰਹਿ ਸਕੇ। ਉਹਨਾਂ ਦੱਸਿਆ ਕਿ ਇਹਨਾਂ ਕੈਂਪਾਂ ਦੇ ਵਿੱਚ 44 ਤਰ੍ਹਾਂ ਦੀਆਂ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ।
ਆਮ ਆਦਮੀ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠਾਂ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜੋ 6 ਫਰਵਰੀ ਤੋਂ ਲਗਾਤਾਰ ਚੱਲ ਰਹੀ ਹੈ। ਆ ਮੌਜੂਦਾ ਜਿਹੜਾ ਕੈਂਪ ਹੈ, ਇਹ 48ਵਾਂ ਕੈਂਪ ਹੈ, ਜਿਸ ਦੇ ਵਿੱਚ ਮੈਂ ਨਿੱਜੀ ਤੌਰ ਤੇ ਆਪ ਸ਼ਾਮਿਲ ਹੋਇਆ। ਹਰ ਪਿੰਡ ਵਿੱਚ, ਹਰ ਮੁਹੱਲੇ ਵਿੱਚ ਤੁਸੀਂ ਦੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਨਾਲ ਪਿਛਲੇ 4 ਦਿਨਾਂ 'ਚ 8300 ਬੰਦਿਆਂ ਨੇ ਜਿਹੜਾ ਇਹਨਾਂ ਕੈਂਪਾਂ ਦੇ ਵਿੱਚ ਸ਼ਿਰਕਤ ਕੀਤੀ, ਲਾਹਾ ਲਿਆ। ਜਿਹੜੇ ਨਿੱਜੀ ਕੰਮ ਹੈ, ਮੌਕੇ ਤੇ ਹੋ ਜਾਂਦੇ ਆ। 44 ਕਿਸਮ ਦੇ ਜੋ ਸਾਂਝ ਕੇਂਦਰਾਂ 'ਚ ਹੋਣ ਵਾਲੇ ਕੰਮ ਹੈ, ਮੌਕੇ ਤੇ ਹੋ ਜਾਂਦੇ। ਇਸ ਤੋਂ ਇਲਾਵਾ ਚਾਹੇ ਉਹ ਮਾਲ ਵਿਭਾਗ ਹੋਵੇ, ਬਿਜਲੀ ਬੋਰਡ ਹੋਵੇ, ਸਿਹਤ ਵਿਭਾਗ, ਸਿੱਖਿਆ ਵਿਭਾਗ, ਜਲ ਸਪਲਾਈ, ਵਾਟਰ ਸੈਂਡ, ਜਿੰਨੇ ਵੀ ਮਹਿਕਮੇ ਨੇ, ਇਰੀਗੇਸ਼ਨ, ਉਹ ਮੌਕੇ ਤੇ ਹਾਜ਼ਰ ਰਹਿੰਦੇ ਨੇ। ਨਿੱਜੀ ਕੰਮ ਮੌਕੇ ਤੇ ਹੋ ਜਾਂਦੇ ਨੇ। ਜਿਹੜੇ ਉਸ ਪਿੰਡ ਦੀ ਸਮੱਸਿਆ, ਵਾਰਡ ਦੀ ਸਮੱਸਿਆ, ਉਸ ਨੂੰ ਨੋਟ ਕਰਕੇ 15 ਦਿਨ ਦੇ ਵਿੱਚ ਵਿੱਚ ਉਸ ਮਹਿਕਮੇ ਨੂੰ ਇਹ ਹਦਾਇਤ ਹੈ ਕਿ ਸੰਬੰਧਿਤ ਬ੍ਰਾਂਚ ਨੂੰ, ਸੰਬੰਧਿਤ ਕੰਸਰਨਡ ਮਿਨਿਸਟਰੀ ਨੂੰ ਜਿਹੜਾ ਉਹ ਭੇਜਣਾ ਐਸਟੀਮੇਟ ਬਣਾ ਕੇ। ਤਾਂ ਮੈਨੂੰ ਲੱਗਦਾ ਕਿ ਜੋ ਇਸ ਕੈਂਪੇਨ 'ਚ ਜੋ ਮੈਂ ਖੁਦ ਤੇ ਇੱਕ ਹੋਰ ਚੀਜ਼ ਜੋ ਮੈਂ ਕੋਸ਼ਿਸ਼ ਕਰ ਰਿਹਾ, ਚਾਹੇ ਰਾਤ ਦੇ 8 ਵਜੇ, ਹਰ ਜਗ੍ਹਾ ਮੈਂ ਖੁਦ ਵੀ ਪਹੁੰਚਦਾ ਤੇ ਜਿਹੜੀਆਂ ਉੱਥੇ ਦੇ ਵਸਨੀਕਾਂ ਦੀਆਂ ਕੋਈ ਮੁਸ਼ਕਲਾਂ ਨੇ, ਸੁਝਾਅ ਹੈ, ਉਹ ਸੁਣੀਦੇ। ਇਹਦੇ ਨਾਲ ਪਹਿਲੀ ਵਾਰੀ ਲੋਕ ਇਹ ਕਹਿੰਦੇ ਕਿ ਪਹਿਲੀ ਵਾਰੀ ਹੋਇਆ ਕਿ ਸਰਕਾਰ ਦੇ ਨੁਮਾਇੰਦੇ, ਸਰਕਾਰੀ ਕਰਮਚਾਰੀ, ਸਰਕਾਰੀ ਅਧਿਕਾਰੀ ਤੇ ਖਾਸ ਕਰਕੇ ਐਮਐਲਏ ਸਾਡੇ ਵਿੱਚ ਆ ਕੇ ਸਾਡੀ ਗੱਲਾਂ ਸੁਣ ਰਹੇ ਆ। ਇਹੀ ਸਾਡੀ ਸਰਕਾਰ ਦਾ ਜਿਹੜਾ ਇੱਕ ਮਕਸਦ ਸੀ।